ਮਨ ਦਾ ਹਾਜ਼ਰ ਹੋਣਾ ਬਹੁਤ ਜ਼ਰੂਰੀ ਹੈ। ਸਤਿਗੁਰੂ ਜੀ ਸਮਝਾਉਂਦੇ ਨੇ, ਗੁਰ ਸਭਾ ਏਵ ਨਾ ਪਾਈਐ, ਨਾ ਨੇੜੇ ਨਾ ਦੂਰ। ਨਾਨਕ ਸਤਿਗੁਰ ਤਾਂ ਮਿਲੈ, ਜਾਂ ਮਨ ਰਹਿ ਹਦੂਰ। ਮਨ ਹਾਜ਼ਰ ਹੋ ਜਾਵੇ। ਜਦੋਂ ਵੀ ਆਪਾਂ ਗੁਰੂ ਦਰਬਾਰ ਵਿੱਚ ਆਉਂਦੇ ਆ ਨਾ, ਆ ਕੇ ਸਤਿਗੁਰੂ ਜੀ ਨੂੰ ਨਮਸਕਾਰ ਕਰਦੇ ਆ, ਮੱਥਾ ਟੇਕਦੇ ਆ। ਅੱਜ ਆਪਾਂ ਇੱਥੇ ਪਹੁੰਚੇ ਆਂ, ਘਰ ਸਵਰਗ ਬਣਿਆ ਹੋਇਆ, ਕਿਉਂਕਿ ਜਿੱਥੇ ਜਾਏ ਬਹੈ ਮੇਰਾ ਸਤਿਗੁਰੂ ਸੋ ਥਾਨ ਸੁਹਾਵਾ ਰਾਮ ਰਾਜੇ। ਇਸ ਸਵਰਗ ਦੇ ਵਿੱਚ ਸੱਚਖੰਡ ਵਿੱਚ ਆ ਕੇ ਆਪਾਂ ਸਤਿਗੁਰੂ ਜੀ ਨੂੰ ਨਮਸਕਾਰ ਕੀਤੀ ਆ। ਗੁਰੂ ਜੀ ਦੇ ਆਉਣ ਕਰਕੇ ਇਹ ਥਾਂ ਬੈਕੁੰਠ ਹੋ ਗਈ। ਪਹਿਲਾਂ ਪੜ੍ਹ ਲਈਏ, ਫਿਰ ਅੱਗੇ ਸਮਝਦੇ ਹਾਂ। ਸਾਰੇ ਹਾਜ਼ਰੀ ਲਵਾਇਓ, ਕੋਈ ਰਸਨਾ ਵਾਂਝੀ ਨਾ ਰਹਿ ਜਾਵੇ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ, ਪੂਜਾ ਆਸਣ ਥਾਪਣ ਸੋਆ, ਪੂਜਾ ਆਸਣ ਥਾਪਣ ਸੋਆ। ਜਿੱਥੇ ਬਾਬਾ ਪੈਰ ਧਰੇ, ਜਿੱਥੇ ਬਾਬਾ ਪੈਰ ਧਰੇ। ਜਿੱਥੇ ਸਤਿਗੁਰੂ ਜੀ ਆਉਂਦੇ ਹਨ, ਤਾਹਾਂ ਬੈਕੁੰਠ ਜਹ ਕੀਰਤਨ ਤੇਰਾ, ਤੂੰ ਆਪੇ ਸ਼ਰਧਾ ਲਾਏ ਹੈ। ਜਿੱਥੇ ਗੁਰੂ ਜੀ ਆਉਂਦੇ ਨੇ ਉਹ ਤਾਂ ਬੈਕੁੰਠ ਹੈ ਹੀ ਹੈ। ਜਿੱਥੇ ਗੁਰੂ ਜੀ ਦੀ ਯਾਦ ਆ ਜਾਵੇ, ਪਰਮੇਸ਼ਰ ਦੀ ਕੀਰਤੀ ਆ ਜਾਵੇ, ਉਹ ਥਾਂ ਵੀ ਬੈਕੁੰਠ ਹੋ ਜਾਂਦੀ ਆ। ਭਾਵੇਂ ਉਹ ਹਿਰਦਾ ਘਰ ਹੋਵੇ, ਭਾਵੇਂ ਬਾਹਰੀ ਘਰ ਹੋਵੇ, ਜਿੱਥੇ ਵੀ ਗੁਰੂ ਜੀ ਦਾ ਦਰਬਾਰ ਲੱਗਦਾ ਹੈ, ਉੱਥੇ ਆਪਾਂ ਜਦੋਂ ਆ ਕੇ ਨਮਸਕਾਰ ਕਰਦੇ ਆ ਨਾ, ਮੱਥਾ ਟੇਕਦੇ ਆ, ਇਹ ਮੱਥਾ ਵੀ ਸੱਚੇ ਮਨੋਂ ਟੇਕਣਾ ਹੁੰਦਾ ਹੈ, ਮਨ ਨੂੰ ਹਾਜ਼ਰ ਰੱਖ ਕੇ। ਇਹ ਨਹੀਂ ਕਿ ਬੇਸੁਰਤ ਜੇ ਹੋਇਆਂ ਨੇ ਨਮਸਕਾਰ ਕਰ ਦੇਣੀ ਆ, ਨਹੀਂ, ਮਨ ਹਾਜ਼ਰ ਹੋਵੇ ਜਦੋਂ ਮੱਥਾ ਟੇਕਦੇ ਆ, ਇਹਦਾ ਮਤਲਬ ਹੀ ਇਹ ਹੈ, ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ। ਕਰੋ ਕਿਰਪਾ, ਸਾਰਿਆਂ ਨੂੰ ਪੰਕਤੀਆਂ ਯਾਦ ਨੇ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਮੱਥਾ ਟੇਕਣ ਦਾ ਮਤਲਬ ਹੀ ਇਹ ਹੈ। ਇਹ ਤੇ ਮੁੱਢਲੀਆਂ ਜਿਹੀਆਂ ਗੱਲਾਂ ਨੇ ਨਾ। ਆਓ ਆਪਾਂ ਸ਼ਬਦ ਦੀ ਵਿਚਾਰ ਨੂੰ ਸਮਝਾਂਗੇ, ਪਰ ਪਹਿਲਾਂ ਮੁੱਢਲੀ ਗੱਲ ਨੂੰ ਸਮਝ ਲਈਏ। ਜਦੋਂ ਮੱਥਾ ਟੇਕਦੇ ਆ, ਇਹਦਾ ਮਤਲਬ ਤਨ ਤਨ ਵੀ ਗੁਰੂ ਜੀ ਨੂੰ ਦੇ ਦਿੱਤਾ, ਮਨ ਵੀ ਗੁਰੂ ਜੀ ਨੂੰ ਦੇਤਾ ਤੇ ਧਨ ਵੀ ਗੁਰੂ ਜੀ ਨੂੰ ਦੇ ਦਿੱਤਾ। ਹੁਣ ਜਿਹੜਾ ਗੁਰੂ ਜੀ ਨੂੰ ਦਿੱਤਾ ਤਨ ਹੈ ਨਾ, ਉਸ ਤਨ ਦੇ ਨਾਲ ਕਦੇ ਵੀ ਕੋਈ ਮਨੁੱਖ ਮਾੜਾ ਕੰਮ ਨਹੀਂ ਕਰੇਗਾ। ਉਹਨੂੰ ਪਤਾ ਹੈ ਵੀ ਇਹ ਗੁਰੂ ਜੀ ਨੂੰ ਦੇ ਦਿੱਤਾ ਹੈ, ਸਮਰਪਿਤ ਹੋ ਗਏ ਨਾ। ਹੁਣ ਜਿਹੜੀ ਚੀਜ਼ ਗੁਰੂ ਜੀ ਦੀ ਹੋ ਜਾਵੇ ਉਹ ਮਾੜਾ ਕੰਮ ਕਰ ਹੀ ਨਹੀਂ ਸਕਦੀ। ਜਦੋਂ ਇਹ ਮਨ ਗੁਰੂ ਜੀ ਦਾ ਹੋ ਗਿਆ, ਫਿਰ ਮਨ ਮਰਜ਼ੀਆਂ ਨਹੀਂ ਰਹਿ ਜਾਣੀਆਂ। ਜਦੋਂ ਧਨ ਗੁਰੂ ਜੀ ਨੂੰ ਸਮਰਪਿਤ ਕਰ ਦਿੱਤਾ, ਸਿੱਖ ਦਾ ਧਨ ਵੀ ਚੰਗੇ ਕੰਮਾਂ ਤੇ ਲੱਗਦਾ ਹੈ। ਆ ਵੇਖੋ, ਇਸ ਪਰਿਵਾਰ ਨੂੰ ਸਤਿਗੁਰੂ ਜੀ ਨੇ ਧਨ ਦਿੱਤਾ, ਉਸ ਧਨ ਦੇ ਵਿੱਚੋਂ ਸੇਵਾ ਕੀਤੀ ਜਾ ਰਹੀ ਹੈ ਨਾ। ਕਿੱਡਾ ਸੁੰਦਰ ਸੋਹਣਾ ਉਪਰਾਲਾ ਕੀਤਾ ਹੈ ਕਿ ਅਸੀਂ ਗੁਰੂ ਜੀ ਦੀ ਗੋਦ ਵਿੱਚ ਜੁੜ ਕਰਕੇ ਬੈਠ ਜਾਈਏ। ਜਿਹੜਾ ਧਨ ਗੁਰੂ ਜੀ ਦਾ ਹੈ ਨਾ, ਸਮਰਪਿਤ ਕਰ ਦਿੱਤਾ, ਉਹ ਧਨ ਵੀ ਨੇਕ ਕੰਮਾਂ ਤੇ ਲੱਗੇਗਾ, ਵਿਸ਼ੇ ਵਿਕਾਰਾਂ ਤੇ ਉਹ ਧਨ ਖਰਚ ਨਹੀਂ ਹੋਏਗਾ। ਸੋ ਜਦੋਂ ਵੀ ਆਪਾਂ ਗੁਰੂ ਜੀ ਦੀ ਹਜ਼ੂਰੀ ਵਿੱਚ ਆਉਂਦੇ ਆ, ਮਨ ਕਰਕੇ ਆਉਣਾ, ਸੱਚੇ ਮਨ ਦੇ ਨਾਲ ਨਮਸਕਾਰ ਕਰਨੀ ਆ, ਕਿਤੇ ਇਦਾਂ ਨਾ ਹੋ ਜੇ ਸਲਾਮ ਜਵਾਬ ਦੋਵੈ ਕਰੇ ਮੁੱਢੋਂ ਕੁੱਥਾ ਜਾਏ। ਗੁਰੂ ਜੀ ਕਹਿੰਦੇ ਪੁੱਤ ਇਦਾਂ ਨਾ ਕਰੀ ਵੀ ਸਲਾਮ ਵੀ ਕਰ ਦੇਵੇਂ ਤੇ ਬਚਨ ਮੰਨਣ ਤੋਂ ਜਵਾਬ ਵੀ ਦੇ ਜੇ। ਜੇ ਸਲਾਮ ਕਰਦਾ ਹੀ ਨਾ ਬਚਨ ਮੰਨ, ਜੇ ਬਚਨ ਨਹੀਂ ਮੰਨਦਾ ਫਿਰ ਭਾਵੇਂ ਸੌ ਵਾਰੀ ਸਲਾਮਾਂ ਕਰਦੇ ਹੀ ਆ ਕੇ, ਸੌ ਗੇੜੇ ਮਾਰ ਜੀ ਗੁਰੂ ਦੀ ਗੋਦ ਵਿੱਚ, ਸਤਿਗੁਰੂ ਜੀ ਕਹਿੰਦੇ ਗਰੰਟੀ ਆ ਤੈਨੂੰ ਸੁੱਖ ਨਹੀਂ ਮਿਲ ਸਕਦਾ। ਜੇ ਤੈਨੂੰ ਬਚਨਾਂ ਤੇ ਵਿਸ਼ਵਾਸ ਹੀ ਨਹੀਂ, ਭਰੋਸਾ ਹੀ ਨਹੀਂ, ਤੂੰ ਬਚਨਾਂ ਨੂੰ ਕਬੂਲ ਹੀ ਨਹੀਂ ਕਰਦਾ। ਸਤਿਗੁਰ ਕੀ ਪ੍ਰਤੀਤ ਨਾ ਆਈਆ, ਸ਼ਬਦ ਨਾ ਲਾਗੋ ਭਾਵੋ, ਉਸ ਨੂੰ ਸੁੱਖ ਨਾ ਉਪਜੈ ਭਾਵੇਂ ਸੌ ਗੇੜਾ ਆਵੋ ਜਾਓ। ਕਹਿੰਦੇ ਸੌ ਵਾਰੀ ਆ ਜੀ, ਪਰ ਜੇ ਜਵਾਬ ਦਿੰਨਾ ਹੀ ਨਾ ਬਚਨ ਮੰਨਣ ਤੋਂ, ਇਹਦਾ ਮਤਲਬ ਤੈਨੂੰ ਮੱਥਾ ਟੇਕਣਾ ਆਇਆ ਹੀ ਨਹੀਂ। ਸੱਚੇ ਮਨ ਨਾਲ ਮੱਥਾ ਟੇਕਿਆ ਕਰੀਏ, ਸਲਾਮ ਵੀ ਕਰੀਏ ਤੇ ਬਚਨ ਮੰਨਣ ਤੋਂ ਜਵਾਬ ਵੀ ਨਾ ਦਈਏ। ਜੋ ਗੁਰੂ ਜੀ ਕਹਿੰਦੇ ਆ ਨਾ, ਸੱਤ ਸੱਤ ਕਰਕੇ ਮੰਨਣਾ ਸ਼ੁਰੂ ਕਰ ਦਈਏ। ਹੁਣ ਮੰਨਾਂਗੇ ਤਾਂ ਜੇ ਪਤਾ ਹੋ ਗੁਰੂ ਜੀ ਕਹਿੰਦੇ ਕੀ ਨੇ।
ਪਤਾ ਕਿਵੇਂ ਲੱਗੂ? ਜਦੋਂ ਆਪ ਬਾਣੀ ਪੜ੍ਹਨੀ ਸ਼ੁਰੂ ਕਰਾਂਗੇ। ਭਾਈ ਸਾਹਿਬ ਭਾਈ ਕੁੰਦਨ ਸਿੰਘ ਜੀ ਦੇ ਪਰਿਵਾਰ ਤੋਂ ਸਿੱਖਿਆ ਲੈ ਕੇ ਜਾਣੀ ਅੱਜ ਆਪਾਂ। ਵੇਖੋ, ਪਰਿਵਾਰ ਨੇ ਸਹਿਜ ਪਾਠ ਆਪ ਕੀਤਾ, ਵੀਰ ਜੀ ਦੱਸ ਰਹੇ ਸੀ, ਕਹਿੰਦੇ ਸਹਿਜ ਪਾਠ ਚੱਲਦਾ ਹੀ ਰਹਿੰਦਾ, ਇੱਕ ਦਾ ਭੋਗ ਪੈਂਦੇ ਦੂਜਾ ਪ੍ਰਕਾਸ਼ ਕਰ ਲੈਂਦੇ ਆ। ਸੋ ਬਾਣੀ ਦੀਆਂ ਪੋਥੀਆਂ ਨੂੰ ਜੀਵਨ ਦਾ ਆਧਾਰ ਬਣਾ ਲਈਏ, ਫੇਰ ਹੀ ਪਤਾ ਲੱਗੂ ਗੁਰੂ ਜੀ ਸਮਝਾ ਕੀ ਰਹੇ। ਆਓ ਜਿੰਨਾ ਸਮਾਂ ਆਪਣੇ ਕੋਲ ਹੈ ਆਪਾਂ ਬਾਣੀ ਨੂੰ ਨਾਲ ਲੈ ਕੇ ਚੱਲੀਏ, ਤਾਂ ਜੋ ਪਤਾ ਲੱਗੇ ਗੁਰੂ ਜੀ ਸਿੱਖਿਆ ਕੀ ਦੇ ਰਹੇ। ਜਿਸ ਸ਼ਬਦ ਦਾ ਪਾਠ ਆਪਾਂ ਸ਼ੁਰੂਆਤ ਵਿੱਚ ਸਰਵਣ ਕੀਤਾ ਹੈ, ਇਹ ਪਾਵਨ ਮੁਬਾਰਕ ਸ਼ਬਦ ਜਪਜੀ ਸਾਹਿਬ ਦੀ ਬਾਣੀ ਦੇ ਵਿੱਚੋਂ ਹੈ। ਤਕਰੀਬਨ ਸਾਰੀ ਸੰਗਤ ਨੂੰ ਇਹ ਪੌੜੀ ਦਾ ਪਾਠ ਵੀ ਆਉਂਦਾ ਹੈ। ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਆਪਾਂ ਸ਼ੁਰੂਆਤ ਵਿੱਚ ਕੀਤਾ ਹੈ। ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਪੜ੍ਹਦੇ ਹਨ, ਸਤਿਗੁਰੂ ਜੀ ਦੀ ਬਾਣੀ ਦੇ ਵਿੱਚ ਜਿਹੜੇ ਸ਼ਬਦ ਆਉਂਦੇ ਹਨ, ਸ਼ਬਦਾਂ ਦੇ ਵਿੱਚ ਰਹਾਉ ਦਾ ਬੰਦ ਲਿਖਿਆ ਹੁੰਦਾ ਹੈ। ਕਈ ਵਾਰ ਸ਼ੁਰੂਆਤ ਵਿੱਚ ਹੀ ਹੁੰਦਾ ਹੈ, ਕਈ ਵਾਰ ਪਹਿਲੇ ਬੰਦ ਤੋਂ ਬਾਅਦ ਹੁੰਦਾ, ਕਈ ਸ਼ਬਦਾਂ ਵਿੱਚ ਦੋ ਵਾਰੀ ਰਹਾਉ ਹੁੰਦਾ ਹੈ। ਸਮਾਪਤੀ ਤੇ ਵੀ ਲਿਖਿਆ ਹੁੰਦਾ ਨਾ ਰਹਾਉ ਦੂਜਾ। ਰਹਾਉ ਦਾ ਅਰਥ ਕੀ ਹੈ? ਠਹਿਰਾਓ, ਠਹਿਰ ਜਾਓ, ਰੁਕ ਜਾਓ, ਵਿਚਾਰ ਕਰੋ, ਕਿਉਂਕਿ ਪੂਰਾ ਸ਼ਬਦ ਰਹਾਉ ਦੀਆਂ ਤੁਕਾਂ ਦੇ ਆਲੇ ਦੁਆਲੇ ਘੁੰਮਦਾ ਹੁੰਦਾ ਹੈ। ਜਿੱਥੇ ਵੀ ਰਹਾਉ ਲਿਖਿਆ ਹੁੰਦਾ ਹੈ, ਉਹਨਾਂ ਪੰਕਤੀਆਂ ਦੇ ਵਿੱਚ ਸਾਰੇ ਸ਼ਬਦ ਦਾ ਕੇਂਦਰੀ ਭਾਵ ਹੁੰਦਾ ਹੈ। ਹੁਣ ਇਹ ਗੱਲ ਤੇ ਸਮਝ ਆਉਂਦੀ ਹੈ ਜਦੋਂ ਆਪਾਂ ਸ਼ਬਦ ਪੜ੍ਹਦੇ ਹਾਂ, ਰਹਾਉ ਲਿਖਿਆ ਆਵੇ, ਆਪਾਂ ਨੂੰ ਸੁਚੇਤ ਹੋ ਜਾਣਾ ਚਾਹੀਦਾ ਵੀ ਸਾਰਾ ਸ਼ਬਦ ਇਹਨਾਂ ਪੰਕਤੀਆਂ ਦੇ ਆਲੇ ਦੁਆਲੇ ਘੁੰਮੇਗਾ। ਸ਼ਬਦ ਦਾ ਰਹਾਉ ਦਾ ਬੰਦ, ਪੂਰੇ ਸ਼ਬਦ ਦਾ ਕੇਂਦਰੀ ਭਾਵ ਉਸ ਬੰਦ ਦੇ ਵਿੱਚ ਹੁੰਦਾ ਹੈ। ਹੁਣ ਜੇ ਕੋਈ ਆਪਾਂ ਨੂੰ ਪੁੱਛ ਲਏ, ਤੁਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਮੱਥਾ ਟੇਕਦੇ ਹੋ, ਹਰ ਇੱਕ ਸਮਾਗਮ ਦੇ ਵਿੱਚ ਤੁਸੀਂ ਸਤਿਗੁਰੂ ਜੀ ਦੀ ਬਾਣੀ ਨੂੰ ਆਧਾਰ ਮੰਨਦੇ ਹੋ। ਇਹ ਚੌਦਾਂ ਸੌ ਤੀਹ ਅੰਗ ਨੇ ਜਿਹੜੇ ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਰਹਾਉ ਦਾ ਬੰਦ ਕਿਹੜਾ ਹੈ? ਸਾਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਦਾ ਜਿਹੜਾ ਰਹਾਉ ਦਾ ਬੰਦ ਹੈ ਨਾ, ਉਹ ਵਿਦਵਾਨ ਸੱਜਣ ਦੱਸਦੇ ਨੇ ਵੀ ਜਪਜੀ ਸਾਹਿਬ ਹੈ।
ਦੇਖੋ, ਜਪਜੀ ਸਾਹਿਬ ਸਭ ਤੋਂ ਸ਼ੁਰੂਆਤ ਵਿੱਚ ਲਿਖਿਆ ਹੋਇਆ ਹੈ। ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਜਿਹੜੀ ਬਾਣੀ ਹੈ ਨਾ, ਉਹ ਜਪਜੀ ਸਾਹਿਬ ਦੇ ਆਲੇ ਦੁਆਲੇ ਘੁੰਮ ਰਹੀ ਹੈ। ਜਪਜੀ ਸਾਹਿਬ ਨੂੰ ਜੇ ਆਪਾਂ ਜੀਵਨ ਦਾ ਆਧਾਰ ਬਣਾ ਲਈਏ ਨਾ, ਸਾਨੂੰ ਸਿਧਾਂਤਾਂ ਤੇ ਪਕੜ ਬਣ ਜਾਵੇ। ਆਓ ਉਸੇ ਜਪਜੀ ਸਾਹਿਬ ਦੀ ਪਹਿਲੀ ਪੌੜੀ ਦਾ ਪਾਠ ਆਪਾਂ ਸਰਵਣ ਕੀਤਾ। ਜਿੰਨੀ ਕੁ ਸਤਿਗੁਰੂ ਜੀ ਨੇ ਮੱਤ ਬਖਸ਼ਿਸ਼ ਕੀਤੀ ਆ, ਉਹ ਸਮਝਣ ਦਾ ਯਤਨ ਕਰਦੇ ਆ।